ਇਸ ਸੰਸਾਰ ਜਗਤ ਨੂੰ ਕਹਿੰਦੇ ਵੀ ਝੂਠਾ ਜਾਣ ਕੇ ਸੁਖਦਾਈ, ਕਹਿੰਦੇ ਅੰਤਰ ਬਿਰਤੀ ਕਹਿੰਦੇ ਨਿਸ਼ਚੇ ਕਰਦੇ ਨੇ। ਅੰਤਰ ਬਿਰਤੀ ਕਿਉਂਕਿ ਅੰਦਰ ਨਾਲ ਜੁੜਦੇ ਹਨ, ਬਾਹਰ ਤਾਂ ਬੜਾ ਜੁੜ ਕੇ ਦੇਖ ਲਿਆ ਨਾ, ਕੋਈ ਸੁੱਖ ਨਹੀਂ ਮਿਲਿਆਗਾ, ਅੰਦਰ ਜੁੜ ਜਾਈਏ। ਜਿਹਨੂੰ ਮੈਂ ਇੱਕ ਆਪ ਸ਼ਬਦ ਪੜ੍ਹਿਆ ਸੀ ਕਬੀਰ ਸਾਹਿਬ ਦਾ, ਪਰਸੋਂ ਸ਼ਾਇਦ ਮੈਂ ਸਾਂਝਾ ਕੀਤਾ ਸੀ ਆਪ ਜੀ ਦੇ ਨਾਲ ਕਿ ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਜਦੋਂ ਅੰਦਰ ਦੀ ਖੋਜ ਕਰਨ ਲੱਗ ਗਿਆ ਨਾ, ਭਾਲਣ ਲੱਗ, ਫਿਰ ਬੰਦੇ ਨੂੰ ਪਰੇਸ਼ਾਨੀ ਨਹੀਂ ਹੁੰਦੀ ਗੀ, ਆਨੰਦ ਚੱਲਿਆ ਜਾਂਦਾ ਹੈ। ਪਰੇਸ਼ਾਨੀ ਕਦੋਂ ਹੁੰਦੀ ਹੈ? ਜਦੋਂ ਕੋਈ ਚੀਜ਼ ਲੱਭੇ ਨਾ। ਕਈ ਵਾਰ ਅਸੀਂ ਸਕੂਲਾਂ ਦੇ ਵਿੱਚ ਵੀ ਜਾਂ ਹੋਰ ਆਪਾਂ ਦੇਖਦੇ ਆ ਨਾ, ਬੰਦਾ ਪੜ੍ਹੀ ਜਾਂਦਾ ਪੜ੍ਹੀ ਜਾਂਦਾ, ਅੱਖਰ ਅੱਗੋਂ ਜਵਾਬ ਨਹੀਂ ਦਿੰਦੇਗੇ। ਬੰਦਾ ਪੜ੍ਹ ਕਹਿੰਦੇ ਵੀ ਇਹ ਕੋਈ ਸਮਝ ਤਾਂ ਨਹੀਂ ਰਹੀਗੀ। ਜਦੋਂ ਅੰਦਰ ਭਾਵਨਾ ਜੁੜ ਗਈ ਨਾ, ਤੇ ਮੈਂ ਇਹ ਬੇਨਤੀ ਕਰ ਦੇਵਾਂ, ਦੁਨੀਆ ਦੀਆਂ ਕਿਤਾਬਾਂ ਪੜ੍ਹ ਲਓ, ਉਹ ਜਵਾਬ ਨਹੀਂ ਜੇ ਦਿੰਦੀਆਂ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਇੱਕ ਇੱਕ ਸ਼ਬਦ ਨੂੰ ਪੜ੍ਹੋ ਤੇ ਸਤਿਗੁਰੂ ਨਾਲ ਬੋਲ ਕੇ ਜਵਾਬ ਦੇਣਗੇ। ਤੇ ਗੱਲਾਂ ਕਰਨ ਦਾ ਆਨੰਦ ਤਾਂ ਹੀ ਆਏਗਾ ਨਾ। ਅੱਜ ਤੋਂ ਤਕਰੀਬਨ ਆਪਣੇ ਪੱਚੀ ਤੀਹ ਸਾਲ ਪਿੱਛੇ ਚਲੇ ਜਾਈਏ ਨਾ, ਲੋਕ ਘਰਾਂ ਦੇ ਵਿੱਚ ਰਾਤ ਨੂੰ ਨਾਨੀ ਦੀਆਂ ਬਾਤਾਂ ਦੀਆਂ ਬੜੀ ਗੱਲ ਚੱਲਦੀ ਆ। ਨਾਨੀ ਕਹਿੰਦੀ ਤਾਂ ਸੁਣਾਵਾਂਗੀ ਜੇ ਨਾਲ ਹੰਗੂਰਾ ਭਰੋ, ਸਮਝਦੇ ਹੋ ਨਾ ਵੀ ਇਹ ਨਾ ਹੋਵੇ ਮੈਂ ਬੋਲੀ ਜਾਵਾਂ ਤੁਸੀਂ ਸੌਂ ਜਾਓ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਭਲਿਆ ਤੂੰ ਅਰਦਾਸ ਕਰਦਾ ਹੈ, ਮੈਂ ਤੈਨੂੰ ਰੋਜ਼ ਇਹ ਕਹਿੰਦਾ ਹਾਂ ਕਿ ਜਾਗੋ ਜਾਗੋ ਸੁੱਤਿਓ ਚੱਲਿਆ ਵਣਜਾਰਾ। ਕਬੀਰ ਸੂਤਾ ਕਿਆ ਕਰੈ, ਉੱਠ ਕੇ ਨਾ ਜਪੈ ਮੁਰਾਰ, ਇੱਕ ਦਿਨ ਸੋਵਨ ਹੋਏਗੋ ਲਾਂਬੈ ਗੁੜ। ਸਤਿਗੁਰੂ ਪਾਤਸ਼ਾਹ ਜੀ ਨੂੰ ਜੇ ਅਸੀਂ ਅਰਦਾਸ ਕਰਦੇ ਹਾਂ, ਮਹਾਰਾਜ ਸੱਚੇ ਪਾਤਸ਼ਾਹ ਸਾਡੀ ਗੱਲ ਨੂੰ ਸੁਣ ਕੇ ਸਾਨੂੰ ਦਾਤਾਂ ਦਿੰਦੇ ਆ। ਤੇ ਜਦੋਂ ਅਸੀਂ ਸਤਿਗੁਰੂ ਪਾਤਸ਼ਾਹ ਜੀ ਦੇ ਅੱਗੇ ਆਉਂਦੇ, ਅਸੀਂ ਅਵੇਸਲੇ ਹੋ ਕੇ ਸੁੱਤੇ ਪਏ, ਸਾਨੂੰ ਪਤਾ ਹੀ ਕੁਝ ਨਹੀਂ ਲੱਗਦਾ ਪਿਆਗਾ। ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨਾ, ਅੰਦਰ ਜਦੋਂ ਬਿਰਤੀ ਅੰਦਰ ਜੁੜਨ ਲੱਗ ਪਈ ਤੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਅੰਦਰ ਦੀ ਬਿਰਤੀ ਫਿਰ ਉਸ ਪਰਮਾਤਮਾ ਪਰਮੇਸ਼ਰ ਵਾਹਿਗੁਰੂ ਜੀ ਦੇ ਨਾਲ ਜੋੜ ਦਿੰਦੀ ਆ।